ਸਪਲਾਈ ਲਾਈਨ ਵੀ ਤੋੜੀ ਹੈ, ਤਸਕਰਾਂ ਨੂੰ ਫੜਿਆ ਵੀ ਹੈ ਤੇ ਉਹਨਾਂ ਦੇ ਘਰ ਵੀ ਢਾਹੇ ਨੇ ਕਾਨੂੰਨੀ ਤੌਰ ਤੇ NDPS ਦਾ ਜਿਨ੍ਹਾਂ ਤੇ ਪਰਚਾ ਹੈ।
ਸੁਖਪ੍ਰੀਤ ਉਰਫ ਲਾਡੀ ਨਾਂ ਦਾ ਇੱਕ ਪਰਸਨ ਹੈਗਾ, ਜਿਹਦੇ ਉੱਪਰ FIRs ਹੈ NDPS act ਦੇ ਅੰਡਰ, ਤੇ ਇਹਨੇ ਫਿਰ ਇੱਥੇ ਪੰਚਾਇਤੀ ਜ਼ਮੀਨ ਦੇ ਉੱਪਰ ਕਬਜ਼ਾ ਕਰਕੇ ਅੱਗੇ ਕੁਝ ਕੰਸਟਰਕਸ਼ਨਸ ਵਗੈਰਾ ਕੀਤੀ ਗਈਆਂ ਸੀਗੀਆਂ ਤੇ ਪੰਚਾਇਤੀ ਵਿਭਾਗ ਵੱਲੋਂ ਫਿਰ ਐਕਸ਼ਨ ਲਿੱਤਾ ਗਿਆ ਹੈ ਅੱਜ, ਤੇ ਪੁਲਿਸ ਵੱਲੋਂ ਫਿਰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਅੱਜ ਇੱਥੇ ਪੁਲਿਸ ਆਈ ਹੋਈ ਨਾਲ। ਇਹਦੇ ਉੱਪਰ ਦੋ FIRs ਨੇ। ਪਹਿਲਾਂ ਇਹਦੇ ਕੋਲੋਂ ਰਿਕਵਰੀਜ਼ ਵੀ ਹੋਈ ਹੈ, ਹੈਰੋਇਨ ਦੇ ਹੀ ਮੇਨਲੀ ਉਹ ਪਰਚੇ ਹੈ।
ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਵਾਲਾ, ਪੰਜਾਬ ਦੇ ਵੱਸਦੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛਾਉਣ ਵਾਲਾ, ਪੰਜਾਬ ਦੀਆਂ ਮਾਵਾਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਨ ਵਾਲਾ ਜੇ ਕੋਈ ਹੈਗਾ ਹੈ, ਪੰਜਾਬ 'ਚ ਹੀ ਰਹਿੰਦਾ ਹੈ, ਕੋਈ ਉਹਦਾ ਤੇ ਤਰਸ ਨਹੀਂ, ਕੋਈ ਉਹਤੇ ਰਹਿਮ ਨਹੀਂ।
ਤੇ ਜੋ ਅਕਿਊਜ਼ਡ ਹੈ, ਇਹਨਾਂ ਨੂੰ ਨੋਟਿਸ ਪ੍ਰੋਪਰ ਦਿੱਤਾ ਜਾਂਦਾ ਹੈ ਔਰ ਐਕਸ਼ਨ ਪ੍ਰੋਪਰ ਲੀਗਲੀ ਐਕਸ਼ਨ ਲਿੱਤਾ ਜਾਂਦਾ ਹੈਗਾ ਤੇ ਨੋਟਿਸਸ ਤੋਂ ਬਾਅਦ ਹੀ ਅੱਜ ਵਾਲੀ ਕਾਰਵਾਈ ਵੀ ਪ੍ਰੋਪਰ ਨੋਟਿਸ ਦੇਣ ਤੋਂ ਬਾਅਦ ਕੀਤੀ ਗਈ ਹੈ।
ਜਿਉਂ-ਜਿਉਂ ਸਾਨੂੰ ਸਬੂਤ ਮਿਲੀ ਜਾਂਦੇ ਆ, ਕੋਰਟਾਂ 'ਚੋਂ ਕੇਸ ਕਲੀਅਰ ਹੋਈ ਜਾਂਦੇ ਆ, ਅਸੀਂ ਉਹਨਾਂ ਨੂੰ ਫੜੀ ਜਾਂਦੇ ਹਾਂ।
370 ਤੋਂ ਵਾਧੂ 1 ਮਾਰਚ ਤੋਂ ਲੈ ਕੇ ਹੁਣ ਤੱਕ ਇਹ FIR ਦਰਜ ਹੋ ਗਏ ਹੈ। ਉਹਨਾਂ ਦੇ ਵਿੱਚੋਂ I think 450 ਤੋਂ ਉੱਪਰ ਜੋ ਡਿਫਰੈਂਟ ਡਿਫਰੈਂਟ ਕੈਟਾਗਰੀ ਦੇ ਤਸਕਰ ਅਰੈਸਟ ਹੋ ਚੁੱਕੇ ਤੇ ਉਹਨਾਂ ਦੇ ਉੱਪਰ, ਉਹਨਾਂ ਦੀ ਪ੍ਰਾਪਰਟੀ ਦੇ ਉੱਪਰ ਵੀ ਐਕਸ਼ਨ ਲਿੱਤਾ ਜਾ ਚੁੱਕਾ ਹੈ ਤੇ ਕੁੱਲ ਮਿਲਾ ਕੇ I think 500 ਤੋਂ ਉੱਪਰ ਇਦਾਂ ਦੇ ਪਰਸਨ ਹੈ ਜਿਨ੍ਹਾਂ ਦੇ ਉੱਪਰ ਕੁਝ ਨਾ ਕੁਝ ਕੈਟਾਗਰੀ, ਕੁਝ ਨਾ ਕੁਝ ਐਕਸ਼ਨ ਹੋ ਚੁੱਕਾ ਹੈ।